ਅੱਜ ਸਭ ਤੋਂ ਪਹਿਲਾਂ ਤਾਂ ਮੈਂ ਸ਼ਾਰਟ ਟਾਈਮ ਦੇ ਉੱਤੇ ਸਮੁੱਚਾ ਪ੍ਰੈਸ ਭਾਈਚਾਰਾ ਪਹੁੰਚਿਆ ਹੈ। ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ। ਦੂਜਾ, ਮੈਂ ਪੰਜਾਬ ਸਰਕਾਰ ਦੀ ਨਿਖੇਧੀ ਕਰਦਾ ਹਾਂ, ਜਿਨ੍ਹਾਂ ਨੇ ਜੋ ਲੋਕਤੰਤਰ ਦਾ ਐਡਾ ਵੱਡਾ ਥੰਮ੍ਹ ਹੈ ਪ੍ਰੈਸ, ਇੱਕ ਪ੍ਰੈਸ ਰਿਪੋਰਟਰ ਦੇ ਉੱਤੇ, ਭੂਸ਼ਣ ਦੇ ਉੱਤੇ ਪਰਚਾ ਦੇ ਕੇ ਜੋ ਘਿਨਾਉਣੀ ਹਰਕਤ ਕੀਤੀ ਹੈ, ਬਹੁਤ ਨਿੰਦਣਯੋਗ ਹੈ। ਕਿਉਂਕਿ ਸਰਕਾਰ ਹਮੇਸ਼ਾ ਹੀ ਜਦੋਂ ਤੋਂ ਇਹ ਹੋਂਦ 'ਚ ਆਈ ਹੈ ਦੋ ਹਜ਼ਾਰ ਬਾਈ ਤੋਂ ਲੈ ਕੇ, ਇਹ ਲੋਕਾਂ ਦੀ ਆਵਾਜ਼ ਦਬਾਉਂਦੀ ਰਹੀ ਹੈ, ਲੋਕਾਂ ਨੂੰ ਡਰਾਉਂਦੇ ਰਹੇ ਹੈ, ਡਰਾ ਧਮਕਾ ਕੇ, ਜੋ ਅੱਜ ਤੱਕ ਜਾਰੀ ਹੈ। ਹੁਣ ਇਹਨਾਂ ਨੇ ਪ੍ਰੈਸ ਤੇ ਵੀ ਹਮਲੇ ਕਰਨੇ ਸ਼ੁਰੂ ਕਰਤੇ। ਇਹ ਬਹੁਤ ਘਿਨਾਉਣੀ ਹਰਕਤ ਹੈ ਔਰ ਸ਼੍ਰੋਮਣੀ ਅਕਾਲੀ ਦਲ ਇਹਦਾ ਵਿਰੋਧ ਕਰਦਾ ਹੈ। ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਤੁਹਾਡਾ ਜੋ ਵੀ ਤੁਸੀਂ ਸਹਿਯੋਗ ਮੰਗੋਗੇ, ਅਸੀਂ ਸਮੁੱਚੀ ਪ੍ਰੈਸ ਦੇ ਨਾਲ ਹਾਂ। ਦੂਸਰਾ, ਪਿਛਲੇ ਦਿਨੀਂ ਬੀਬਾ ਜੀ ਨੇ, ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਬਠਿੰਡੇ ਜਿਹੜਾ ਐਮਰਜੈਂਸੀ ਵਾਰਡ ਹੈ, ਉਹਦੇ ਵਿੱਚ ਅਠਾਈ ਬੈ- ਬੈੱਡ ਹੈ ਤੇ ਉਹਨੂੰ ਲਗਭਗ ਜੇ ਆਪਾਂ ਗੱਲ ਕਰੀਏ ਤਿੰਨ ਸਟੇਟਾਂ ਦਾ ਆਪਣੀਆਂ ਹੋ ਗਈਆਂ ਤੇ ਸੌ ਕਿਲੋਮੀਟਰ ਦੇ ਰੇਡੀਅਸ ਦੇ ਵਿੱਚ ਜਿੰਨੇ ਪੇਸ਼ੈਂਟ ਮਰੀਜ਼ ਆਉਂਦੇ ਆ, ਮੇਰੇ ਖਿਆਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਆਉਂਦੇ ਆ। ਔਰ ਵੱਡੀਆਂ ਸੜਕਾਂ ਹੋਣ ਕਰਕੇ, ਨੈਸ਼ਨਲ ਹਾਈਵੇ ਹੋਣ ਕਰਕੇ ਇੱਥੇ ਐਕਸੀਡੈਂਟ ਜ਼ੋਨ ਵੱਧ ਹੈ, ਐਕਸੀਡੈਂਟ ਵੱਧ ਹੁੰਦੇ ਆ। ਔਰ ਐਮਰਜੈਂਸੀ ਦੇ ਹਾਲਾਤਾਂ ਦੇ ਵਿੱਚ ਇੱਥੇ ਤੁਹਾਡੇ ਕੋਲੇ ਵੀ ਸਾਰਿਆਂ ਕੋਲੇ ਫੋਨ ਆਉਂਦੇ ਸੀਗੇ ਤੇ ਸਾਡੇ ਕੋਲੇ ਵੀ ਫੋਨ ਆਉਂਦੇ ਆ ਵੀ ਸਾਨੂੰ ਬੈੱਡ ਨਹੀਂ ਮਿਲ ਰਿਹਾ, ਸਾਨੂੰ ਵੈਂਟੀਲੇਟਰ ਨਹੀਂ ਮਿਲ ਰਿਹਾ। ਉਹ ਅਠਾਈ ਬੈੱਡਾਂ ਤੋਂ ਬੀਬਾ ਜੀ ਨੇ ਅ, ਪਾਰਲੀਮੈਂਟ ਦੇ ਵਿੱਚ ਡਿਮਾਂਡ ਕਰੀ ਸੀ ਵੀ ਉਹਨੂੰ ਤਿੰਨ ਸੌ ਬੈੱਡ ਦਾ ਕੀਤਾ ਜਾਵੇ ਔਰ ਸਰਕਾਰ ਨੇ, ਕੇਂਦਰ ਸਰਕਾਰ ਨੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਦੀ ਮੰਗ ਮੰਨਦੇ ਹੋਏ ਉਹ ਤਿੰਨ ਸੌ ਬੈੱਡ ਮਨਜ਼ੂਰ ਕੀਤਾ ਹੈ। ਔਰ ਮੈਂ ਤੁਹਾਡੇ ਜ਼ਰੀਏ ਅ, ਬੀਬਾ ਹਰਸਿਮਰਤ ਕੌਰ ਜੀ ਦਾ ਔਰ ਅਸੀਂ ਸਮੁੱਚੀ ਬਠਿੰਡਾ ਦੀ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਜਿਹੜੀ ਸਾਡੀ, ਬੀਬਾ ਹਰਸਿਮਰਤ ਕੌਰ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਬਹੁਤ ਵੱਡਾ ਅ, ਉਪਰਾਲਾ ਕੀਤਾ ਹੈ। ਕਿਉਂਕਿ ਜਦੋਂ ਤੋਂ ਬਠਿੰਡਾ ਏਮਸ ਦਾ ਜਿਹੜਾ ਅ, ਇਹਦਾ ਬਣਾਉਣ ਦਾ ਸਿਹਰਾ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੂੰ ਜਾਂਦਾ ਹੈ। ਉਹਨਾਂ ਨੇ ਜਦੋਂ ਹਿੰਦੁਸਤਾਨ ਦੇ ਵਿੱਚ ਏਮਸ ਵਰਗੇ ਬਾਰਾਂ, ਤੇਰਾਂ, ਚੌਦਾਂ ਹਸਪਤਾਲ, ਹਸਪੀਟਲ ਅਲਾਟ ਹੋਏ ਸੀ, ਤਾਂ ਇੱਕ ਰਿਕਾਰਡ ਟਾਈਮ ਦੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਤਿੰਨ ਸਾਲਾਂ ਤੋਂ ਘੱਟ ਟਾਈਮ ਦੇ ਵਿੱਚ ਇਸ ਨੂੰ ਬਣਾ ਕੇ ਇਹ ਵੀ ਇੱਕ ਰਿਕਾਰਡ ਬਣਾਇਆ ਸੀ। ਉਹ ਵੀ ਜਿਹੜੇ ਯਤਨ ਸੀ ਬੀਬਾ, ਉਹ ਜਿਹੜੇ ਉੱਤਮ ਸੀ, ਉਦਮ ਸੀ, ਉਹ ਬੀਬਾ ਹਰਸਿਮਰਤ ਕੌਰ ਬਾਦਲ ਦੇ ਸਦਕਾ ਹੀ ਹੋਏ ਇਹ ਇੰਨੇ ਘੱਟ ਟਾਈਮ ਦੇ ਵਿੱਚ ਬਣਿਆ। ਕਿਉਂਕਿ ਅਸੀਂ ਉਦੋਂ ਦੇਖਦੇ ਸੀ, ਤੁਸੀਂ ਵੀ ਦੇਖਦੇ ਸੀ, ਬੀਬਾ ਵਾਰ-ਵਾਰ ਇੱਥੇ ਗੇੜਾ ਮਾਰਦੇ ਸੀ, ਕੱਲੀ ਕੱਲੀ ਗੱਲ ਨੂੰ ਨੋਟ ਕਰਦੇ ਸੀ ਔਰ ਠੇਕੇਦਾਰਾਂ ਦੇ ਉੱਤੇ ਪ੍ਰੈਸ਼ਰ ਪਾਉਂਦੇ ਸੀ, ਪ੍ਰਸ਼ਾਸਨ ਦੇ ਉੱਤੇ ਪ੍ਰੈਸ਼ਰ ਪਾਉਂਦੇ ਸੀ, ਉਹਨਾਂ ਨੂੰ ਕੋਈ ਕਮੀ ਨਾ ਆਵੇ। ਫਿਰ ਵੀ ਸਰਕਾਰ ਜਦੋਂ ਇੱਥੇ ਕਾਂਗਰਸ ਦੀ ਸੀ, ਉਹਨਾਂ ਨੇ ਬਹੁਤ ਕੋਸ਼ਿਸ਼ਾਂ ਕੀਤੀਆਂ ਉਹਨੂੰ ਲੇਟ ਕਰਨ ਦੀਆਂ ਔਰ ਬੀਬਾ ਜੀ ਨੇ ਬੜੇ ਵਧੀਆ ਢੰਗ ਨਾਲ ਉਹਨੂੰ ਨੇਪਰੇ ਚੜ੍ਹਾ ਕੇ ਬੜੇ ਸ਼ਾਰਟ ਟਾਈਮ ਦੇ ਵਿੱਚ ਉਹ ਲੋਕਾਂ ਦੇ ਹਵਾਲੇ ਕੀਤਾ ਸੀਗਾ, ਲੋਕਾਂ ਨੂੰ ਉਸ ਦੀ ਸਹੂਲਤ ਮਿਲੀ ਹੈ। ਇਹ ਵੀ ਇਹਦਾ ਵੀ ਸਿਹਰਾ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਜਾਂਦਾ। ਔਰ ਜਿਹੜੀ ਇੱਕ ਸਾਡੇ ਵਪਾਰੀਆਂ ਦੀ ਬੜੇ ਟਾਈਮ ਤੋਂ ਮੰਗ ਸੀਗੀ, ਜਿਹੜੀ ਫਿਰੋਜ਼ਪੁਰ ਤੋਂ ਵਾਇਆ ਬਠਿੰਡਾ ਦਿੱਲੀ ਭਾਰਤ ਬੰਦੇ ਮਾਤਰਮ ਬੰਦੇ ਮਾਤਰਮ ਜਿਹੜੀ ਰੇਲ ਸੀ, ਔਰ ਉਹ ਬਹੁਤ ਘੱਟ ਟਾਈਮ ਦੇ ਵਿੱਚ ਦਿੱਲੀ ਪਹੁੰਚਾਉਂਦੀ ਹੈ ਔਰ ਉੱਥੋਂ ਵਾਪਸ ਆਉਣ ਦਾ ਵੀ ਇੱਕ ਵਧੀਆ ਉਹਨਾਂ ਦਾ ਰੂਟ ਹੈ, ਇਹ ਵਧੀਆ ਟਾਈਮ ਟੇਬਲ ਹੈ। ਔਰ ਇਹ ਵੀ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਮੰਗ ਕਰੀ ਸੀ, ਇਹ ਵੀ ਮੰਗ ਮੰਗੀ ਗਈ ਹੈ ਤੇ ਅਸੀਂ ਇਸ ਗੱਲ ਦੇ ਉੱਤੇ ਵੀ ਬੀਬਾ ਹਰਸਿਮਰਤ ਕੌਰ ਬਾਦਲ ਜੀ ਦਾ ਧੰਨਵਾਦ ਕਰਦੇ ਹਾਂ। ਜਦੋਂ ਤੋਂ ਬੀਬਾ ਹਰਸਿਮਰਤ ਕੌਰ ਬਾਦਲ ਜੀ ਪਾਰਲੀਮੈਂਟ ਮੈਂਬਰ ਬਣੇ ਆ ਬਠਿੰਡਾ ਤੋਂ, ਬਠਿੰਡਾ ਦੀ ਉਦੋਂ ਤੋਂ ਕਿਸਮਤ ਬਦਲ ਗਈ ਕਹਿ ਲਓ ਤੁਸੀਂ, ਬਠਿੰਡਾ ਦੁਨੀਆ ਦੇ ਨਕਸ਼ੇ ਦੇ ਉੱਤੇ ਆ ਗਿਆ, ਕਿਉਂਕਿ ਬੀਬਾ ਜੀ ਨੇ ਹਮੇਸ਼ਾ ਛੋਟੀ ਛੋਟੀ ਗੱਲ ਤੋਂ ਲੈ ਕੇ ਵੱਡੇ ਵੱਡੇ ਪ੍ਰੋਜੈਕਟਾਂ ਤੱਕ ਧਿਆਨ ਦਿੱਤਾ ਹੈਗਾ। ਔਰ ਜਿਹੜੇ ਬਠਿੰਡੇ ਦੇ ਟਿੱਬਿਆਂ ਦਾ ਰੇਤਾ ਸੀ, ਟਿੱਬੇ ਹੁੰਦੇ ਸੀ ਬਠਿੰਡੇ ਦੇ ਵਿੱਚ, ਬਠਿੰਡੇ ਦੇ ਲੋਕਾਂ ਨੂੰ ਸਾਨੂੰ ਪਿਛੜੇ ਕਿਹਾ ਜਾਂਦਾ ਸੀ, ਅਸੀਂ ਐਜੂਕੇਸ਼ਨ ਦੇ ਵਿੱਚ ਪਿਛੜੇ ਹੋਏ ਸੀ। ਅੱਜ ਅਸੀਂ ਬੁਨਿਆਦੀ ਸਹੂਲਤਾਂ ਜਿਵੇਂ ਹਸਪਤਾਲਾਂ ਦੇ ਨਾਲ ਨਾਲ ਅਸੀਂ ਐਜੂਕੇਸ਼ਨ ਦੇ ਵਿੱਚ ਵੀ ਬਠਿੰਡੇ ਦੇ ਵਿੱਚ ਦੁਨੀਆ ਭਰ ਤੋਂ ਵੀ ਕਹਿ ਸਕਦੇ ਹਾਂ ਔਰ ਹਿੰਦੁਸਤਾਨ ਭਰ ਤੋਂ ਇੱਥੇ ਲੋਕ ਪੜ੍ਹਨ ਆਉਂਦੇ ਆ, ਔਰ ਪੰਜ ਪੰਜ ਯੂਨੀਵਰਸਿਟੀਆਂ ਹੋਣੀਆਂ ਇੱਕ ਜ਼ਿਲ੍ਹੇ ਦੇ ਵਿੱਚ, ਇਹ ਵੀ ਇੱਕ ਆਪਣੇ ਆਪ ਦੇ ਵਿੱਚ ਮਿਸਾਲ ਹੈ। ਇਹਦਾ ਸਿਹਰਾ ਵੀ ਸ਼੍ਰੋਮਣੀ ਅਕਾਲੀ ਦਲ ਨੂੰ, ਬੀਬਾ ਹਰਸਿਮਰਤ ਕੌਰ ਬਾਦਲ ਜੀਆਂ ਨੂੰ, ਸਾਡੇ ਸਤਿਕਾਰਯੋਗ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀਆਂ ਨੂੰ ਜਾਂਦਾ ਹੈ। ਜਦੋਂ ਤੋਂ ਬੀਬਾ ਜੀ ਪਾਰਲੀਮੈਂਟ ਮੈਂਬਰ ਬਣੇ ਆ, ਬਠਿੰਡੇ ਦੀ ਡਿਵੈਲਪਮੈਂਟ ਹੋਈ ਹੈ। ਕੱਲੀ ਕੱਲੀ ਗੱਲ ਉਹਨਾਂ ਦੇ ਧਿਆਨ ਦੇ ਵਿੱਚ ਆ ਕੇ ਉਹ ਹਰੇਕ ਲੋਕਾਂ ਦੇ ਮਸਲੇ ਹੱਲ ਕਰਦੇ ਆ। ਪਾਰਲੀਮੈਂਟ ਮੈਂਬਰ ਪਹਿਲਾਂ ਵੀ ਸਾਡੇ ਬਣਦੇ ਰਹੇ ਆ, ਔਰ ਬੀਬਾ ਜੀ ਕਿਵੇਂ ਬਠਿੰਡੇ ਦੇ ਔਰ ਪੰਜਾਬ ਦੇ ਮਸਲੇ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਚੱਕਦੇ ਆ, ਇਹ ਵੀ ਕਾਬਲੇ ਤਾਰੀਫ ਹੈ। ਤੁਸੀਂ ਸਾਰੇ ਦੇਖਦੇ ਹੋ, ਸਾਰੇ ਲੋਕ ਦੇਖਦੇ ਆ। ਬਠਿੰਡੇ ਸ਼ਹਿਰ ਵਾਸੀਆਂ ਨੂੰ ਅਸੀਂ ਅੱਜ ਜੇ ਬੀਬਾ ਨੂੰ ਅਸੀਂ ਚਾਰ ਵਾਰੀ ਚੌਥੀ ਵਾਰੀ ਚੁਣ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ ਤਾਂ ਅਸੀਂ ਸਾਰੇ ਸ਼ਹਿਰ ਵਾਸੀ ਮਾਣ ਮਹਿਸੂਸ ਕਰਦੇ ਹਾਂ ਵੀ ਜਿਹੜਾ ਸਾਡਾ ਪਾਰਲੀਮੈਂਟ ਮੈਂਬਰ ਹੈ ਉਹ ਸਾਡੇ ਮਸਲੇ ਚੱਕਦਾ ਔਰ ਉਹਨਾਂ ਨੂੰ ਹੱਲ ਕਰਵਾਉਂਦਾ ਹੈ। ਦਿਨ ਰਾਤ ਉਹਨਾਂ ਨੇ ਇੱਕ ਕਰਕੇ ਬਠਿੰਡੇ ਦੇ ਲੋਕਾਂ ਨੂੰ ਉਹਨਾਂ ਦਾ ਜੀਵਨ ਉੱਚਾ ਚੱਕਣ ਵਾਸਤੇ ਯੋਗਦਾਨ ਪਾਇਆ ਹੈ। ਦੂਜੇ ਪਾਸੇ ਜੇ ਗੱਲ ਕਰੀਏ ਆਪਾਂ ਮੌਜੂਦਾ ਸਰਕਾਰ ਦੀ।